ਤੇ ਉਸ ਪਾਰਟੀ ਨੂੰ ਬਹੁਤ ਸੰਘਰਸ਼ ਕਰਨਾ ਪਿਆ, ਕੁਰਬਾਨੀਆਂ ਦੇਣੀਆਂ ਪਈਆਂ, ਜੇਲ੍ਹਾਂ ਜਾਣਾ ਪਿਆ ਖਾਲਸਾ ਪੰਥ ਦੀ ਵਾਸਤੇ ਤੇ ਪੰਜਾਬ ਖਾਤਰ। ਆਹ ਉਹ ਲੀਡਰਸ਼ਿਪ ਹੈ ਜਿਸ ਲੀਡਰਸ਼ਿਪ ਨੇ ਕੋਈ ਆਪਣਾ ਪਰਿਵਾਰ ਦਾ ਪਰਵਾਹ ਨਾ ਕੀਤਾ, ਆਪਣੇ ਰਿਸ਼ਤੇਦਾਰੀ ਦੀ ਪਰਵਾਹ ਨਾ ਕੀਤੀ, ਪੂਰੀ ਜ਼ਿੰਦਗੀ ਜਨਤਾ ਲਈ, ਪੰਜਾਬ ਲਈ, ਕੌਮ ਲਈ ਸੰਘਰਸ਼ ਕੀਤਾ। ਅੱਜ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਦਾ ਮੁਕਾਬਲਾ ਨਹੀਂ ਹੋ ਸਕਦਾ ਜਿਹਦਾ ਜਜ਼ਬਾ ਪੁਰਾਣੀ ਲੀਡਰਸ਼ਿਪ ਸੀ। ਮੈਂ ਦੇਖਿਆ ਹੌਲੀ ਹੌਲੀ ਘਟ ਰਿਹਾ ਹੈ। ਆਪਣੇ ਨਵੀਂ ਲੀਡਰਸ਼ਿਪ ਨੂੰ ਉਹ ਪੁਰਾਣੀ ਲੀਡਰਸ਼ਿਪ ਦੇ ਜੀਵਨ ਤੋਂ ਸਿੱਖਣ ਦੀ ਲੋੜ ਹੈ, ਉਹਨਾਂ ਦੀ ਦ੍ਰਿੜਤਾ ਤੋਂ ਸਿੱਖਣ ਦੀ ਲੋੜ ਹੈ, ਉਹਨਾਂ ਦੀਆਂ ਕੁਰਬਾਨੀਆਂ ਤੋਂ ਸਿੱਖਣ ਦੀ ਲੋੜ ਹੈ। ਤੁਸੀਂ ਦੇਖੋ, ਜੋ ਸਮਾਂ ਉਹ ਜਿਹੇ ਤੂਫਾਨਾਂ ਦੇ, ਉਹ ਜਿਹੇ ਸਰਕਾਰਾਂ ਦੇ ਜ਼ੁਲਮ ਦਾ ਟਾਕਰਾ ਕੀਤਾ, ਜਿਹੜੀ ਅੱਜ ਦੀ ਲੀਡਰਸ਼ਿਪ ਸ਼ਾਇਦ ਨਾ ਕਰ ਸਕੇ। ਤੋ ਇਸ ਕਰਕੇ ਅੱਜ ਢੀਂਡਸਾ ਸਾਹਿਬ ਆਪਣੇ ਵਿੱਚ ਨਹੀਂ ਹੈ, ਪਰ ਆਪਾਂ ਸਾਰਿਆਂ ਨੂੰ ਆਪਣੀ ਪੁਰਾਣੀ ਲੀਡਰਸ਼ਿਪ ਢੀਂਡਸਾ ਸਾਹਿਬ ਵਰਗੀ ਜ਼ਿੰਦਗੀ ਦੀ ਲਾਈਫ ਤੋਂ ਸਿੱਖਣਾ ਚਾਹੀਦਾ ਹੈ, ਕਿਉਂਕਿ ਅੱਜ ਪੰਜਾਬ ਸੂਬਾ ਹੈ ਜਿਹਦੇ ਉੱਤੇ ਹਰ ਕਿਸਮ ਦੇ ਆਪਣੇ ਤੇ ਹਮਲੇ ਹੋਏ ਆ, ਕੌਮ ਤੇ ਹਮਲੇ ਹੋਏ ਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਹੈ, ਤੇ ਮੈਨੂੰ ਢੀਂਡਸਾ ਸਾਹਿਬ ਦੇ 2 ਦਿਨ ਪਹਿਲੇ ਜਾਣ ਤੋਂ ਪਹਿਲੇ ਮੈਨੂੰ ਮੌਕਾ ਮਿਲਿਆ, ਮੈਂ ਉਹਨਾਂ ਦੇ ਘਰੇ ਗਿਆ ਉਹਨਾਂ ਦੀ ਸਿਹਤ ਦਾ ਪਤਾ ਕਰਨ ਵਾਸਤੇ। ਮੈਂ ਜਦੋਂ ਬਾਹਰ ਆਇਆ ਤਾਂ ਮੈਂ ਜ਼ਿਕਰ ਕੀਤਾ, ਮੈਂ ਢੀਂਡਸਾ ਸਾਹਿਬ ਨੂੰ ਵੀ ਕਿਹਾ, ਬੇਨਤੀ ਕੀਤੀ, ਮੈਂ ਕਿਹਾ ਮੈਂ ਥੋੜ੍ਹੀ ਚਿਹਰੇ ਚੋਂ ਉਹ ਵਾਪਸ ਚੜ੍ਹਦੀ ਕਲਾ ਮੈਂ ਦੇਖ ਰਿਹਾ। ਤੇ ਮੈਨੂੰ ਕਹਿਣ ਲੱਗੇ, ਕਹਿੰਦੇ, "ਸੁਖਬੀਰ, ਦੇਖੋ ਪੁਰਾਣੀ ਲੀਡਰਸ਼ਿਪ ਦੀ ਸੋਚ ਕੀ ਹੈ।" ਮੈਨੂੰ ਕਹਿਣ ਲੱਗੇ, ਆਪਣੇ ਪੰਥ ਨੂੰ ਇਕੱਠਾ ਕਰ ਲਓ, ਪਾਰਟੀਆਂ ਨੂੰ ਇਕੱਠਾ ਕਰ ਲਓ, ਇਕੱਠੇ ਤੇ ਹੀ ਆਪਾਂ ਪੰਜਾਬ ਵਿੱਚ ਚੰਗੀ ਤਰ੍ਹਾਂ ਸੇਵਾ ਕਰ ਸਕਦੇ ਹਾਂ। ਆਹ ਸੋਚ ਹੈ, ਦਰਦ ਹੈ ਕੌਮ ਖਾਤਰ, ਪੰਜਾਬ ਖਾਤਰ, ਪਾਰਟੀ ਖਾਤਰ ਪੁਰਾਣੀ ਲੀਡਰਸ਼ਿਪ ਦਾ, ਜਿਹੜਾ ਆਪਾਂ ਨੂੰ ਉਹਦੇ ਬਾਰੇ ਸੋਚਣਾ ਚਾਹੀਦਾ ਤੇ ਸਿੱਖਣਾ ਚਾਹੀਦਾ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਪਰਮਿੰਦਰ ਜੀ ਮੇਰੇ ਛੋਟੇ ਵੀਰ ਹੈ, ਬਹੁਤ ਨੇਕ ਇਨਸਾਨ ਹੈ, ਬੜੇ ਮਿਹਨਤੀ ਹੈ, ਬੜੇ ਕਾਬਿਲ ਹੈ। ਮੈਨੂੰ ਮੌਕਾ ਮਿਲਿਆ, ਜਦੋਂ ਮੈਂ ਸਰਕਾਰ ਸੀ, ਵੱਡੇ ਬਾਦਲ ਸਾਹਿਬ ਦੇ ਥੱਲੇ ਮੈਂ ਸੇਵਾ ਕਰ ਰਿਹਾ ਸੀ, ਮੇਰੇ ਨਾਲ ਹੀ ਪਰਮਿੰਦਰ ਸੀ, ਤੇ ਮੈਂ ਦੇਖਿਆ ਬੜੀ ਕਾਬਲੀਅਤ ਮੇਰੇ ਵੀਰ ਵਿੱਚ ਹੈ, ਤੇ ਇਹਨਾਂ ਨੇ ਬੜੇ ਸਿਆਣਪ ਨਾਲ, ਤਰੀਕੇ ਨਾਲ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਸੰਭਾਲਿਆ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਤਰਫੋਂ, ਸਾਡੀ ਸਮੁੱਚੀ ਲੀਡਰਸ਼ਿਪ ਤਰਫੋਂ, ਸਾਰੀ ਲੀਡਰਸ਼ਿਪ ਇੱਥੇ ਆਪਣੇ ਪੁਰਾਣੇ ਸਾਥੀ, ਆਪਣੇ ਬਜ਼ੁਰਗ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਏ ਹੈ ਤੇ ਪ੍ਰਮਾਤਮਾ ਦੇ ਚਰਨਾਂ 'ਚ ਆਹੀ ਅਰਦਾਸ ਬੇਨਤੀ ਕਰਦੇ ਹਾਂ, ਪ੍ਰਮਾਤਮਾ ਇਸ ਮਹਾਨ ਇਨਸਾਨ ਨੂੰ ਆਪਣੀ ਗੋਦ ਵਿੱਚ ਜਗ੍ਹਾ ਦੇ ਕੇ ਤੇ ਸਾਰੇ ਪਰਿਵਾਰ ਨੂੰ, ਉਹਨਾਂ ਸਾਥੀਆਂ ਨੂੰ ਤਾਕਤ ਬਖਸ਼ਣ ਕਿ ਉਹ ਕਮੀ ਪੂਰੀ ਨਹੀਂ ਹੋ ਸਕਦੀ, ਪਰ ਕਮੀ ਮਹਿਸੂਸ ਨਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।